ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਦੋਸਤੋ, ਇਹ ਵਾਲੀ ਪ੍ਰੋਬਲਮ ਨਾ ਹਰ ਘਰ ਦੇ ਵਿੱਚ ਆਉਂਦੀ ਆ ਤੇ ਇਹ ਪ੍ਰੋਬਲਮ ਕੀ ਆ, ਮੈਂ ਤੁਹਾਨੂੰ ਦੱਸਦਾ। ਕਹਿੰਦੇ ਆ ਕਿ ਖੰਡ ਵਾਲੇ ਡੱਬੇ 'ਚ ਜਾਂ ਫਿਰ ਖੰਡ ਵਾਲੀ ਪੀਪੀ ਦੇ ਵਿੱਚ ਜਿਹੜੀਆਂ ਵਾ ਕੀੜੀਆਂ ਉਹ ਵੜ ਹੀ ਜਾਂਦੀਆਂ ਨੇ। ਤੇ ਦੋਸਤੋ, ਇਹ ਪ੍ਰੋਬਲਮ ਬਹੁਤ ਹੀ ਜ਼ਿਆਦਾ ਜਿਹੜੀ ਆ ਲੋਕਾਂ ਦੇ ਘਰਾਂ ਦੇ ਵਿੱਚ ਆਉਂਦੀ ਆ ਕਿ ਜਿੱਥੇ ਵੀ ਖੰਡ ਵਾਲਾ ਡੱਬਾ ਪਿਆ ਹੁੰਦਾ ਵਾ ਜਾਂ ਖੰਡ ਵਾਲੀ ਪੀਪੀ ਪਈ ਹੁੰਦੀ ਆ, ਉੱਥੇ ਉਹਦੇ ਵਿੱਚ ਜਿਹੜੀਆਂ ਕੀੜੀਆਂ ਵੜ ਜਾਂਦੀਆਂ। ਦੋਸਤੋ, ਇਹਦੀ ਬਹੁਤ ਹੀ ਜਿਹੜਾ ਨਿੱਕੀ ਜਿਹੀ ਟ੍ਰਿਕ ਆ, ਛੋਟੀ ਜਿਹੀ ਟ੍ਰਿਕ ਆ, ਜਿਹਦੇ ਨਾਲ ਜਿਹੜਾ ਵਾ ਕਦੀ ਵੀ ਜਿਹੜਾ ਵਾ ਤੁਹਾਡੇ ਖੰਡ ਵਾਲੇ ਡੱਬੇ ਜਾਂ ਤੁਹਾਡੇ ਖੰਡ ਵਾਲੀ ਪੀਪੀ ਦੇ ਵਿੱਚ ਜਿਹੜੀ ਕੀੜੀਆਂ ਵਾ ਉਹ ਨਹੀਂ ਵੜਨਗੀਆਂ। ਤੇ ਉਹ ਕੀ ਹੱਲ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਤੇ ਦੋਸਤੋ, ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਨਾ ਭੁੱਲਣਾ। ਲਓ ਵੀ ਦੋਸਤੋ, ਅਕਸਰ ਕੀ ਹੁੰਦਾ ਕਿ ਇਹ ਜਿਹੜੇ ਆਪਣੇ ਖੰਡ ਵਾਲੇ ਪੀਪੇ ਜਾਂ ਖੰਡ ਵਾਲੀ ਡੱਬੀ ਹੈ ਨਾ, ਕੋਈ ਵੀ ਲਾ ਲਓ, ਖੰਡ ਵਾਲਾ ਜਿਹੜਾ ਇਹ ਡੱਬਾ ਹੈ ਨਾ, ਇਹਦੇ ਵਿੱਚ ਕੀ ਆ ਕਿ ਜਿਹੜੀਆਂ ਕੀੜੀਆਂ ਵੜ ਜਾਂਦੀਆਂ ਵਾ, ਲੋਕਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ, ਇਹ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਵਾ। ਹਰ ਇਹ ਜਿਹੜੀ ਸਮੱਸਿਆ ਬਹੁਤ ਹੀ ਜ਼ਿਆਦਾ ਜਿਹੜੀ ਆ ਲੋਕਾਂ ਦੇ ਘਰ ਦੇ ਵਿੱਚ ਆਉਂਦੀ ਆ। ਤੇ ਇਹਦੇ ਲਈ ਦੋਸਤੋ ਆਪਾਂ ਛੋਟਾ ਜਿਹਾ ਹੱਲ ਤੁਹਾਡੇ ਲਈ ਲੈ ਕੇ ਆਏ ਆ। ਉਹਦੇ ਲਈ ਤੁਸੀਂ ਕੀ ਕਰਨਾ, ਲਓ ਵੀ ਉਹਦੇ ਲਈ ਦੋਸਤੋ ਤੁਸੀਂ ਕੀ ਕਰਨਾ ਕਿ ਇਹ ਜਿਹੜੇ ਪੰਜ ਲੌਂਗ, ਟੋਪੀ ਵਾਲੇ ਲੌਂਗ ਜਿਹੜੇ ਆਪਣੇ ਬਿਲਕੁਲ ਵਧੀਆ ਤੇ ਫਰੈਸ਼ ਲੌਂਗ ਜਿਹੜੇ ਆ ਤੁਸੀਂ ਬਾਜ਼ਾਰੋਂ ਲੈ ਆਉਣੇ ਆ। 10 ਰੁਪਏ ਦੇ ਜਿਹੜੇ ਲੌਂਗ ਆ ਬਹੁਤ ਜ਼ਿਆਦਾ ਆ ਜਾਂਦੇ ਆ। ਤੇ ਦੋਸਤੋ, ਸਿਰਫ ਤੇ ਸਿਰਫ ਪੰਜ ਲੌਂਗ ਤੁਸੀਂ ਇਹ ਲੈਣੇ ਆ। ਤੇ ਇਹਨਾਂ ਪੰਜਾਂ ਲੌਂਗਾਂ ਨੂੰ ਤੁਸੀਂ ਕੀ ਕਰਨਾ ਕਿ ਖੰਡ ਵਾਲਾ ਡੱਬਾ ਹੈ ਨਾ, ਉਹਦੇ ਵਿੱਚ ਤੁਸੀਂ ਇਸੇ ਤਰੀਕੇ ਦੇ ਨਾਲ ਇਹਨੂੰ ਸਾਰੇ ਨੁੱਕਰਾਂ ਦੇ ਵਿੱਚ, ਸਾਰੇ ਪਾਸੇ ਤੁਸੀਂ ਪੰਜਾਂ ਲੌਂਗਾਂ ਨੂੰ ਇਦਾਂ ਖਿਲਾਰ ਦੇਣਾ। ਇਹ ਦੇਖੋ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਪੰਜ ਲੌਂਗ ਜਿਹੜੇ ਆਪਾਂ ਆਪਣੇ ਡੱਬੇ ਦੇ ਵਿੱਚ ਰੱਖ ਦਿੱਤੇ ਆ। ਤੇ ਇਹਨੂੰ ਦੋਸਤੋ ਤੁਸੀਂ ਭਾਵੇਂ ਲਾ ਕੇ, ਭਾਵੇਂ ਇਹਨੂੰ ਤੁਸੀਂ ਦੋਸਤੋ ਬੰਦ ਕਰੋ, ਭਾਵੇਂ ਇਹਨੂੰ ਬਿਨਾਂ ਬੰਦ ਕੀਤੇ ਹੀ ਦੋਸਤੋ ਤੁਸੀਂ ਜਿੱਥੇ ਵੀ ਤੁਹਾਡੇ ਕੀੜੀਆਂ ਆਉਂਦੀਆਂ ਭਾਵੇਂ ਉੱਥੇ ਹੀ ਰੱਖ ਦੋਗੇ ਨਾ, ਮਜਾਲ ਹੈ ਕਿ ਇਹਦੇ ਵਿੱਚ ਜਿਹੜੀਆਂ ਕੀੜੀਆਂ ਨੇ ਉਹ ਵੜ ਜਾਣ। ਇਸ ਟ੍ਰਿਕ ਦੇ ਨਾਲ ਦੋਸਤੋ ਕਦੀ ਵੀ ਜਿਹੜੀਆਂ ਕੀੜੀਆਂ ਨੇ ਨਾ ਤੁਹਾਡੀ ਖੰਡ ਵਾਲੇ ਡੱਬੇ ਦੇ ਵਿੱਚ, ਖੰਡ ਵਾਲੀ ਪੀਪੀ ਦੇ ਵਿੱਚ, ਜੇ ਤੁਹਾਡੇ ਘਰੇ ਵੱਡੀ ਪੀਪੀ ਆ ਉਹਦੇ ਵਿੱਚ ਤੁਸੀਂ 10 ਤੋਂ ਲੈ ਕੇ 15 ਲੌਂਗ ਜਿਹੜੇ ਆ ਉਹਦੇ ਵਿੱਚ ਪਾ ਸਕਦੇ ਜੇ। ਤੇ ਜੇ ਛੋਟਾ ਡੱਬਾ ਜਾਂ ਡੱਬੀ ਆ ਉਹਦੇ ਵਿੱਚ ਤੁਸੀਂ ਪੰਜ ਹੀ ਲੌਂਗ ਪਾਉਣੇ ਤੇ ਸੌਖੇ ਤਰੀਕੇ ਨਾਲ, ਤੇ ਕਦੀ ਵੀ ਜਿਹੜੀਆਂ ਕੀੜੀਆਂ ਵਾ ਇਹਦੇ ਲਾਗੇ ਨਹੀਂ ਵਿਖਣਗੀਆਂ, ਤੁਹਾਨੂੰ ਡੱਬੇ ਦੇ ਲਾਗੇ ਨਜ਼ਰ ਨਹੀਂ ਆਉਣਗੀਆਂ। ਇਹਦੇ ਵਿੱਚ ਵੜਨਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਦੋਸਤੋ, ਤੁਸੀਂ ਪੰਜ ਸੱਤ ਲੌਂਗ ਲੈ ਕੇ ਆਪਣੇ ਜਿਹੜੇ ਖੰਡ ਵਾਲੇ ਡੱਬੇ ਦੇ ਵਿੱਚ ਪਾ ਸਕਦੇ ਜੇ। ਤੇ ਜੇ ਤੁਹਾਨੂੰ ਲੱਗਦਾ ਕਿ ਜਿੱਥੇ ਜ਼ਿਆਦੀਆਂ ਕੀੜੀਆਂ ਦੇ ਵਿੱਚ ਕੋਈ ਐਸੀ ਨੁੱਕਰ ਆ ਹਨਾ ਜਿੱਥੇ ਤੁਹਾਡੇ ਜ਼ਿਆਦੀਆਂ ਕੀੜੀਆਂ ਆਉਂਦੀਆਂ, ਤੁਸੀਂ ਉੱਥੇ ਵੀ ਜਿਹੜੇ 6-7 ਲੌਂਗ ਆ ਨਾ ਉਸ ਜਗ੍ਹਾ ਦੇ ਉੱਤੇ ਤੁਸੀਂ ਰੱਖ ਸਕਦੇ ਜੇ, ਤੇ ਉੱਥੋਂ ਵੀ ਜਿਹੜੀਆਂ ਕੀੜੀਆਂ ਵਾ ਬਿਲਕੁਲ ਗਾਇਬ ਹੋ ਜਾਣਗੀਆਂ। ਸੋ ਇਸ ਤਰੀਕੇ ਨਾਲ ਜਿਹੜੀਆਂ ਕੀੜੀਆਂ ਵਾ ਤੁਹਾਡੇ ਖੰਡ ਵਾਲੇ ਡੱਬਿਆਂ ਦੇ ਵਿੱਚ ਕਦੀ ਨਹੀਂ ਵੜਨਗੀਆਂ। ਇੰਨੀ ਕੁ ਕਾਰਗਰ ਤੇ ਇੰਨਾ ਕੁ ਜ਼ਬਰਦਸਤ ਜਿਹੜਾ ਨੁਕਤਾ ਆ, ਤੁਸੀਂ ਅਜਮਾ ਕੇ ਜ਼ਰੂਰ ਦੇਖਿਓ। ਤੇ ਜੇ ਤੁਹਾਨੂੰ ਇਹ ਟਿਪ, ਇਹ ਟ੍ਰਿਕ ਵਧੀਆ ਲੱਗੀ ਤੇ ਇਸ ਨੂੰ ਹੋਰਾਂ ਲੋਕਾਂ ਤੱਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਦੋਸਤੋ, ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।